ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਫਲਾਣੇ ਸਿੱਖ ਦਾ ਭਲਾ ਕੀਤਾ ਸੀ, ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਅਸਥਾਨ ਤੇ ਉਹ ਸਿੱਖ ਦਾ ਭਲਾ ਕੀਤਾ ਸੀ, ਸਾਡਾ ਵੀ ਭਲਾ ਹੋਏਗਾ। ਅਸੀਂ ਅੰਦਰ ਵਸਾ ਕੇ ਲਿਆਈਏ? ਨਹੀਂ, ਅਸੀਂ ਸਿਰਫ ਉੱਥੋਂ ਦੇ ਪ੍ਰਬੰਧ ਹੀ ਵੇਖਣ ਜਾਂਦੇ ਹਾਂ। ਉੱਥੇ ਦਾਲ ਵਧੀਆ ਨਹੀਂ ਸੀ, ਉੱਥੇ ਲੰਗਰ ਦਾ ਪ੍ਰਬੰਧ ਵਧੀਆ ਨਹੀਂ ਸੀ, ਉੱਥੇ ਸਾਨੂੰ ਕਮਰਾ ਵਧੀਆ ਨਹੀਂ ਮਿਲਿਆ, ਉੱਥੇ ਸਾਨੂੰ ਰਿਹਾਇਸ਼ ਵਧੀਆ ਨਹੀਂ ਮਿਲੀ, ਸੇਵਾਦਾਰ ਚੰਗੇ ਨਹੀਂ ਸੀ, ਮਿੱਠਾ ਨਹੀਂ ਸੀ ਬੋਲਦੇ ਸੇਵਾਦਾਰ। ਅਸੀਂ ਆਹੀ ਕੁਛ ਵੇਖ ਕੇ ਆਉਣਾ ਭਾਈ, ਇਹ ਸਚਾਈ ਹੈ। ਇਸੇ ਕਰਕੇ ਕਬੀਰ ਸਾਹਿਬ ਨੇ ਸਚਾਈ ਕਹੀ, ਕਬੀਰ ਸਾਚਾ ਸਤਿਗੁਰ ਕਿਆ ਕਰੈ। ਕਹਿੰਦੇ ਗੁਰੂ ਵਿੱਚ ਕੋਈ ਕਮੀ ਨਹੀਂ, ਗੁਰੂ ਸਮਰੱਥ ਹੈ। ਗੁਰੂ ਦੀ ਜਿਹੜਾ ਮਨ ਕਰਕੇ ਸੰਗਤ ਕਰ ਕਰਦਾ ਹਰ ਇੱਕ ਦਾ ਭਲਾ ਕਰਦੇ ਆ। ਪਰ ਹੁਣ ਕੀਤਾ ਕੀ ਜਾਏ, ਸਿੱਖਾਂ ਵਿੱਚ ਭੁੱਲਾਂ ਨੇ। ਗੁਰੂ ਦੀ ਵਿਚਾਰ ਸੁਣ ਕੇ ਖੁਸ਼ ਨਹੀਂ, ਗੁਰੂ ਦੀ ਗੱਲ ਸੁਣ ਕੇ ਖੁਸ਼ ਨਹੀਂ, ਗੁਰੂ ਦਾ ਦਿੱਤਾ ਹੋਇਆ ਗਿਆਨ ਅੰਦਰ ਵਸਾ ਕੇ ਖੁਸ਼ ਨਹੀਂ। ਬਾਂਸ ਵਾਲਾ ਹਾਲ ਸਾਡਾ ਹੋਇਆ ਪਿਆ। ਜਿਵੇਂ ਕਹਿੰਦੇ ਆ, ਆਪਾਂ ਕਈ ਵਾਰੀ ਤੁਹਾਡੇ ਨਾਲ ਵਿਚਾਰ ਸਾਂਝਾ ਕੀਤਾ ਹੈ ਵੀ ਹਰ ਇੱਕ ਦਰਖਤ ਦੇ ਵਿੱਚੋਂ ਚੰਦਨ ਦੀ ਖੁਸ਼ਬੂ ਆਉਣ ਲੱਗ ਜਾਂਦੀ ਹੈ, ਕੱਲਾ ਬਾਂਸ ਹੈ ਜਿਹਦੇ ਵਿੱਚ ਖੁਸ਼ਬੂ ਨਹੀਂ ਆਉਂਦੀ, ਕਿਉਂਕਿ ਅੰਦਰੋਂ ਥੋਥਾ ਹੈ, ਅੰਦਰੋਂ ਪੋਲਾ ਹੈ, ਉਹਦੇ ਵਿੱਚ ਥਾਂ ਥਾਂ ਤੇ ਗੰਢਾਂ ਬਣੀਆਂ ਹੋਈਆਂ ਚੰਦ ਬਾਂਸ ਦੇ ਵਿੱਚ। ਸਾਡੇ ਅੰਦਰ ਵੀ ਬੇਵਿਸ਼ਵਾਸੀ ਦੀਆਂ ਗੰਢਾਂ ਨੇ, ਤਾਂ ਕਰਕੇ ਸਾਡੇ ਅੰਦਰ ਗੁਰੂ ਦੀ ਸਿੱਖਿਆ ਨਹੀਂ ਵਸਦੀ। ਅਸੀਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਵੀ ਅਰਦਾਸ ਕਰਦੇ ਆ, ਮਹਾਰਾਜ ਸਾਡਾ ਆਹ ਕਾਰਜ ਪੂਰਾ ਕਰ ਦਿਓ। ਅਸੀਂ ਗੁਰੂ ਘਰ ਵੀ ਅਰਦਾਸ ਕਰਾਉਣੇ ਆ ਤੇ ਅਸੀਂ ਹੋਰ ਥਾਵਾਂ ਤੇ ਬੜੀਆਂ ਆਸਾਂ ਲਾਈਆਂ ਹੁੰਦੀਆਂ। ਵੀਰਵਾਰ ਕਿਤੇ ਜਾਣਾ ਹੈ, ਮੰਗਲਵਾਰ ਕਿਤੇ ਜਾਣਾ ਹੈ, ਸ਼ਨੀਵਾਰ ਕਿਤੇ ਮੱਥਾ ਟੇਕਣ ਜਾਣਾ ਹੈ, ਫਿਰ ਗੁਰਦੁਆਰੇ ਵੀ ਅਰਦਾਸ ਕਰਾਉਣ ਆਉਣਾ ਹੈ। ਬੇਵਿਸ਼ਵਾਸੀ ਦੀਆਂ ਗੰਢਾਂ ਨੇ, ਪਰ ਇੱਥੇ ਜਿਨ੍ਹਾਂ ਨੇ ਭਰੋਸਾ ਰੱਖ ਕੇ ਅਰਦਾਸ ਕੀਤੀ ਆ, ਮੱਖਣ ਸ਼ਾਹ ਲਵਾਣੇ ਵਰਗੇ, ਬੀਬੀ ਸੁਲੱਖਣੀ ਵਰਗੇ, ਜਿਨ੍ਹਾਂ ਨੇ ਵਿਸ਼ਵਾਸ ਰੱਖ ਕੇ ਅਰਦਾਸ ਕੀਤੀ, ਭਰੋਸਾ ਰੱਖ ਕੇ ਅਰਦਾਸ ਕੀਤੀ, ਪਰਮਾਤਮਾ ਧੰਨ ਗੁਰੂ ਤੇਗ ਬਹਾਦਰ ਜੀ ਮੋਢਾ ਲਾ ਕੇ ਉਹਦਾ ਬੇੜਾ ਬੰਨੇ ਲਾਉਂਦੇ ਆ। ਬੀਬੀ ਸੁਲੱਖਣੀ ਇੱਕ ਪੁੱਤਰ ਦੀ ਦਾਤ ਲੈਣ ਵਾਸਤੇ ਆਉਂਦੀ ਆ। ਭਾਈ ਗੁਰਦਾਸ ਸਾਹਿਬ ਨੇ ਜੁਗਤੀ ਦੱਸਤੀ, ਭਰੋਸਾ ਬਣ ਗਿਆ, ਸੱਤ ਪੁੱਤਰ ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਬਖਸ਼ੇ। ਬਾਬਾ ਆਦਮ ਜੀ ਸਾਰੀ ਜ਼ਿੰਦਗੀ ਕਿਤੋਂ ਬੱਚੇ ਦੀ ਦਾਤ ਨਹੀਂ ਮਿਲੀ, ਧੰਨ ਗੁਰੂ ਅਰਜਨ ਸਾਹਿਬ ਜੀ ਦੇ ਚਰਨਾਂ ਵਿੱਚ ਜਾਂਦੇ ਨੇ, ਅਥਾਹ ਸੇਵਾ ਕਰਦੇ ਆ, ਮਨੋਂ ਸੇਵਾ ਕਰਦੇ ਆ। ਸੱਠ ਪੈਂਹਠ ਸਾਲ ਦੀ ਉਮਰ ਦੇ ਵਿੱਚ ਜਾ ਕੇ ਬਾਬੇ ਆਦਮ ਨੂੰ ਗੁਰੂ ਅਰਜਨ ਸਾਹਿਬ ਜੀ ਤਿੰਨ ਪੁੱਤਰਾਂ ਦੀਆਂ ਦਾਤਾਂ ਬਖਸ਼ਦੇ ਆ।
ਇਸੇ ਕਰਕੇ ਸਾਡੇ ਅੰਦਰ ਬੇਵਿਸ਼ਵਾਸੀ ਦੀਆਂ ਗੰਢਾਂ ਹੈ, ਇਹਨਾਂ ਨੂੰ ਜਿੰਨਾ ਚਿਰ ਕੱਢਦੇ ਨਹੀਂ ਨਾ, ਜਿੰਨਾ ਚਿਰ ਅੰਦਰ ਪੂਰਨ ਤੌਰ ਤੇ ਭਰੋਸਾ ਨਹੀਂ ਬਣਾਉਂਦੇ, ਪੂਰਨ ਤੌਰ ਤੇ ਵਿਸ਼ਵਾਸ ਨਹੀਂ ਬਣਾਉਂਦੇ। ਵਾਹਿਗੁਰੂ ਨਾਮ ਜਹਾਜ਼ ਹੈ, ਚੜੇ ਸੋ ਉਤਰੈ ਪਾਰ, ਜੋ ਸ਼ਰਧਾ ਕਰ ਸੇਵਦੇ ਗੁਰ ਪਾ।